ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਬਹੁਤ ਵਧੀਆ ਮੌਸਮ ਸੀਗਾ ਅੱਜ। ਮੀਂਹ ਵਾਲਾ ਤਾਂ ਕੰਮ ਹੁਣ ਮੈਨੂੰ ਲੱਗਦੀ ਵੀ ਗੜਬੜੇ ਆ। ਮੀਂਹ ਤਾਂ ਅੱਗੇ ਚਲੇ ਗਿਆ। ਮੀਂਹ ਚਲੇ ਗਿਆ ਹੁਣ ਅੱਗੇ, ਮੈਨੂੰ ਲੱਗਦੀ ਵੀ ਪਊਗਾ, ਹੁਣ ਹਜੇ ਨਹੀਂ ਪੈਂਦਾ। ਪੂਰੀ ਅੱਜ ਗਰਮੀ ਸੀਗੀ ਪੂਰੀ, ਐਨ ਵਧੀਆ ਦਿਨ ਲੱਗਿਆ ਐਨ। ਡੰਗਰ ਵੱਛੇ ਵਾਸਤੇ ਵੀ ਠੀਕ ਆ। ਖੁਰਪੇ ਦਾ ਵੀ ਰੋਲ ਹੈਗਾ ਵਿੱਚ। ਇਹਦੇ ਗੈਲ ਜੇ ਪੇਸੀਆਂ ਪੂਸੀਆਂ ਆਪਾਂ ਨੇ ਕਰਨੀਆਂ ਤਾਂ ਉਹਨਾਂ ਦਾ ਵੀ ਹੋ ਜਾਂਦਾ। ਜਿਹੜਾ ਆਪਾਂ ਮੁੱਲ ਦਾ ਬਣਾਉਂਦੇ ਆ ਨਾ ਗੁੜ, ਉਹਦੇ 'ਚ ਉਹਨਾਂ ਨੇ ਦੋ ਤਿੰਨ ਕੜਾਹੇ ਰੱਖੇ ਵੇ ਹੁੰਦੇ ਆ। ਇੱਕ ਆ ਮੇਨ ਹੋ ਗਿਆ, ਦੋ ਇੱਧਰਲੇ ਪਾਸੇ ਹੁੰਦੇ ਆ। ਪਰ ਉਹਦਾ ਇੱਕ ਹੈਗਾ ਵੀ ਜਿਹੜੇ ਦੂਜੇ ਉਹਨਾਂ 'ਚ ਰਸ ਕੁੜੀ ਜਾਂਦਾ ਪਿਆ, ਉਹ ਫਿਰ ਗੱਲ ਨਹੀਂ ਬਣਦੀ। ਇਹਦੇ 'ਚ ਸਿਰਫ ਇਹੀ ਰਸ ਉਹ ਹੋਣਾ, ਗਰਮ ਹੋ ਕੇ ਇਹਦਾ ਹੀ ਗੁੜ ਬਣਨਾ, ਫਿਰ ਨਵਾਂ ਪੈਣਾ ਇਹਦੇ ਵਿੱਚ, ਤਾਂ ਨਹੀਂ ਉਹ ਗੁੜ ਆਪਾਂ ਨੂੰ ਸਵਾਦ ਲੱਗਦਾ। ਬਾਕੀ ਮਿਲਾਵਟ ਕਰਦੇ ਆਪਾਂ ਕਹਿ ਨਹੀਂ ਸਕਦੇ, ਕਰਦੇ ਹੋਣਗੇ, ਪਰ ਆਪਾਂ ਕਹਿੰਦੇ ਨਹੀਂ ਕਿਸੇ ਨੂੰ, ਹੋ ਸਕਦਾ ਵੀ ਕਰਦੇ ਹੋਣਗੇ। ਜਿਹੜੇ ਬੰਦਿਆਂ ਨੂੰ ਪਤਾ ਨਾ, ਆਹ ਗੱਲ ਦੱਸਿਓ ਵੀ ਇਹ 'ਚ ਤੇਲ ਕਾਹਤੇ ਪੈਂਦਾ।
ਥੋੜੀ ਫੇਰ ਦੇ ਮਾੜੀ।
ਇਹ ਤਾਂ ਗੱਲ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਇਹ 'ਚ ਤੇਲ ਕਾਹਤੇ ਗੁੜ 'ਚ ਪੈਂਦਾ।
ਲਓ ਜੀ, ਆਪਣੀ ਗੱਦੀ ਸਵਾਰੀਏ। ਆ ਲੈ।
ਬਹਿ ਗਏ ਪ੍ਰਧਾਨ ਜੀ, ਹੁਣ ਲਾਉਣਗੇ ਝੋਕਾ।
ਉਹ ਅੱਜ ਜ਼ਿਆਦਾ ਧੁੱਪਾਂ ਨਿਕਲੂਗੀ।
ਧੁੱਪਾਂ ਮੁਸ਼ਕਲ ਆ, ਬੱਦਲ ਬਾਈ ਆ।
ਬਸ ਬਸ ਬਲਟੂ, ਠੰਡਾ ਹੋ ਜਾਂਦਾ ਮਾਲ।
ਕੱਢਤੀ ਮੈਲ ਇਹਦੇ ਵਿੱਚ ਤੇ ਨਿਕਲਦੀਆਂ ਭਾਫਾਂ ਹੁਣ। ਜਿਹੜੇ ਨਵੇਂ ਨਿਆਣਿਆਂ ਨੂੰ, ਉਹਨਾਂ ਨੂੰ ਪਤਾ ਨਹੀਂ ਇਹਦੇ ਬਾਰੇ। ਇਹ ਹੈਗਾ ਚੱਕ, ਇਹਨੂੰ ਚੱਕ ਕਹਿੰਦੇ ਆ, ਲੱਕੜ ਦਾ। ਆਹ ਫੌੜੀ ਆ ਇਹ, ਆਹ ਇਹਦੇ ਗੈਲ ਕੱਢਦੇ ਆ ਵਿੱਚ ਤੇ ਗੁੜ। ਇਹਨੂੰ ਕਹਿੰਦੇ ਪਿੱਸੂ। ਇਹ ਕਰਦਾ ਸ਼ੱਕਰ ਬਰੀਕ। ਨਹੀਂ, ਪਿੱਸੂ ਤਾਂ ਆਪਾਂ ਦੂਏ ਸਮਝੀ ਜਾਂਦੇ ਜਿਹੜੇ ਡੰਗਰਾਂ ਦੇ ਪੈਂਦੇ ਆ। ਆਹ ਇਹ ਹੱਥੀ।
ਇਹਨਾਂ ਚ ਚੰਡ ਹੁੰਦਾ।
ਇਹਦੇ ਗੈਲ ਚੰਡ ਹੁੰਦਾ ਸਾਰਾ ਹੀ ਇਹ, ਜਦ ਗੁੜ ਆਪਾਂ ਕੱਢਦੇ ਹਾਂ ਹੱਥੀ ਗੈਲ।
ਸਿਰ ਤੇ ਉੱਚਾ ਰੱਖ।
ਬਿਲਕੁਲ ਪਿਓਰ।
ਸਿਰ ਤੇ
ਦੇਖੋ ਘਰ ਦਾ ਗੁੜ, ਰੰਗ ਦਾ ਦੇਖੋ, ਬਗੈਰ ਮਿਲਾਵਟ ਤੋਂ।
ਐਸੇ ਰੱਖ, ਐਸੇ ਉੱਚੀ।
ਆ ਪੁੱਤ ਛਾਂਗ।
ਟੋਪੀ ਦੇ ਚੱਜ ਕੇ ਮਾੜੀ ਜਿਹੀ।
ਟੋਪੀ ਤਾਰੇ ਦਿੰਦਾ।
ਗਰਮੀ ਲੱਗਦੀ ਹੋਣੀ ਇਹਨੂੰ, ਗਰਮੀ। ਤੇ ਭਿੱਜੀ ਭਿੱਜੀ ਗਰਮੀ। ਆਹ ਦੇ ਦੇ, ਕੈਪ ਦੇ ਦੇ, ਕੈਪ।
ਟੋਪੀ ਨਾ ਤਾਰੋ, ਜਰਾਬਾਂ ਖੋਲ ਦੋ।
ਕੈਪ ਦੇ ਦੇ, ਕੈਪ।
ਰਾਸ ਲੈ ਜਾਣਾ, ਰਾਸ ਲੈ ਜੀ ਹੁਣ।
ਕੈਪ ਦੇ ਦੇ, ਹਵਾ ਲੱਗੀ ਜਾਂਦੀ।
ਇੱਕ ਤਾਂ ਜਰਾਬਾਂ ਖੋਲ ਦੋ ਦੀਆਂ ਉੱਪਰ ਵਾਲੀਆਂ, ਡਬਲ ਪਾਈਆਂ ਹੋਈਆਂ।
ਇੱਕੇ ਲੱਖ ਨਾਲ ਸਾਰਾ ਕੁਝ ਖੋਲੋ। ਨਾ ਨਾ,
ਟੋਪੀ ਦੇ ਦੋ, ਟੋਪੀ ਨਹੀਂ। ਟੋਪੀ ਨਹੀਂ, ਟੋਪੀ ਰਹਿਣ ਦੇ ਪੁੱਤ।
ਕੈਪ ਰਹਿਣ ਦੇ।
ਜਰਾਬਾਂ ਖੋਲ ਦੋ, ਟੋਪੀ ਨਹੀਂ ਖੋਲਣੀ ਹੈਗੀ। ਇਹਦੇ ਕੰਨ ਦੁਖਦੇ ਆ।
ਕੰਨ ਤਾਂ ਦੁਖਦੇ ਆ, ਗਰਮੀ ਆਈ ਵੀ ਨੀ ਕੋਈ ਟੋਪੀ ਥੱਲੇ।
ਉਹ ਨਹੀਂ, ਹੁਣ ਨਾ ਖੋਲੀ ਕੱਪੜੇ।